ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਸੋਹਲ, ਤਹਿਸੀਲ ਜ਼ਿਲ੍ਹਾ ਇਸ ਪਿੰਡ ਤੋਂ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਸਤਨਾਮ ਸਿੰਘ ਦੇ ਕੋਲ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ ਇਸ ਘਰੇ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਟੋਟਲ ਚਾਰ ਨਗ ਤੁਹਾਨੂੰ ਦਿਖਾਉਣੇ ਆ। ਦੋ ਮੱਝਾਂ ਸੂਈਆਂ ਨੇ ਤੇ ਦੋ ਪਸ਼ੂ ਸੂਏ, ਦੋ ਗੱਭਣ ਆ ਤਿਆਰੀ ਵਾਲੇ ਆ। ਇੱਕ ਝੋਟੀ ਗੱਭਣ ਤਿਆਰੀ ਵਾਲੀ ਆ ਦੋਸਤੋ, ਇੱਕ ਜਰਸੀ ਬਰੀਡ ਦੇ ਵਿੱਚ ਵੈੜ ਤੁਹਾਨੂੰ ਦਿਖਾ ਦਾਂਗੇ। ਸੋ ਇਹ ਚਾਰ ਨਗ ਆ ਦੋਸਤੋ, ਚੌਂ ਨਗਾਂ ਦੀ ਡਿਟੇਲ ਬਾਈ ਸਤਨਾਮ ਤੋਂ ਲੈ ਕੇ ਆਪਾਂ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਪਸ਼ੂ ਚੰਗੇ ਆ ਦੋਸਤੋ, ਵੱਡੇ ਪਸ਼ੂ ਆਉਂਦੇ ਰਹਿੰਦੇ ਆ, ਵੱਡੀਆਂ ਮੱਝਾਂ ਆਉਂਦੀਆਂ ਰਹਿੰਦੀਆਂ ਨੇ ਇਸ ਕਿੱਲੇ ਦੇ ਉੱਪਰ। ਤੇ ਖਾਸ ਵਿਜ਼ਿਟ ਪਿੰਡ ਸੋਹਲ ਕਰਨੀ ਆ ਤੁਸੀਂ, ਠੀਕ ਹੈ ਜੀ। ਤੇ ਗੱਗੋ ਬੂਹਾ ਪਿੰਡ ਵੀ ਥੋੜੀ ਦੂਰੀ ਤੇ ਆ, ਭੁੱਚਰ ਪਿੰਡ ਬਿਲਕੁਲ ਨਜ਼ਦੀਕ ਆ। ਅੱਜ ਤਰੀਕ ਦੋਸਤੋ ਨੋਟ ਕਰ ਲਓ, ਅੱਜ ਦਸ ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਕੋਈ ਸ਼ਾਮ ਦੇ ਤਿੰਨ ਕੁ ਵਜੇ ਦਾ। ਸੋ ਪਸ਼ੂ ਜਿਹੜੇ ਦੋਸਤੋ ਕੋਈ ਵੀਰ ਸੋਇਆ ਲੈ ਕੇ ਜਾਂਦਾ, ਹਰ ਵਾਰ ਆਪਣੀ ਅਪੀਲ ਹੁੰਦੀ ਹੈ, ਦੋ ਟਾਈਮ ਚੋ ਕੇ ਤਸੱਲੀ ਆਪਣੀ ਯਕੀਨੀ ਬਣਾ ਲਿਓ। ਗੱਭਣ ਪਸ਼ੂ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਆ, ਉਹ ਵੀ ਆਪਣੀ ਜ਼ਰੂਰ ਯਕੀਨੀ ਬਣਾ ਲਿਓ, ਹੱਕ ਸਮਝ ਕੇ ਆਪਣਾ। ਆਓ ਲੈਂਦੇ ਹਾਂ ਬਥੇਰੇ ਡਿਟੇਲ, ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਾਈ ਸਤਨਾਮ, ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ, ਸਾਰੇ ਦੂਰੋਂ ਨੇੜੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਸਤਨਾਮ। ਅੱਛਾ ਵੀਰ ਸਤਨਾਮ, ਅੱਜ ਪਸ਼ੂ ਜਿੱਦਾਂ ਆਪਾਂ ਜ਼ਿਕਰ ਕੀਤਾ ਚਾਰ ਵਿਕਾਊ ਆਪਣੇ ਕੋਲ, ਦੋ ਸੂਈਆਂ ਮੱਝਾਂ ਤੇ ਦੋ ਹੀ ਗੱਭਣ ਆ, ਇੱਕ ਵੈੜ ਤੇ ਇੱਕ ਝੋਟੀ।
ਹਾਂਜੀ ਹਾਂਜੀ ਸੰਧੂ ਸਾਹਿਬ ਜੀ, ਚਾਰ ਆ। ਹਾਂਜੀ ਹਾਂਜੀ
ਠੀਕ ਆ ਜੀ। ਤੇ ਸ਼ੁਰੂਆਤ ਵੀਰ ਸਤਨਾਮ ਇੱਥੋਂ ਕਰਾਂਗੇ, ਵੱਡੀ ਮੱਝ ਆ, ਕਿੰਨਵਾਂ ਸੂਆ ਸੂਈ ਹੈ ਵੀਰੇ?
ਹਾਂਜੀ ਵੀਰ ਜੀ, ਤੀਜਾ ਸੂਆ ਸੂਈ ਹੋ।
ਤੀਜਾ।
ਹਾਂਜੀ ਹਾਂਜੀ।
ਅੱਜ ਕਿੰਨੇ ਕੁ ਦਿਨ ਹੋ ਗਏ ਆ?
ਅੱਜ ਵੀਰ ਜੀ ਤੀਜਾ ਦਿਨ ਹੋਇਆ ਸੂਈ ਨੂੰ।
ਤੀਜਾ ਹੀ ਦਿਨ ਆ।
ਹਾਂਜੀ, ਤੀਜਾ ਦਿਨ ਸੂਈ ਨੂੰ ਹੋਇਆ ਵਾ।
ਠੀਕ ਆ ਜੀ।
ਹਾਂਜੀ ਹਾਂਜੀ, ਮਗਰ ਕੱਟੀ ਜੋ ਵੀਰ ਜੀ, ਜੈਡ ਬਲੈਕ ਸਾਰੀ ਕਾਲੀ ਜੋ, ਇੱਕ ਵਾਲ ਵੀ ਨਹੀਂ ਚਿੱਟਾ ਹੈਗਾ ਕੱਟੀ ਦਾ।
ਮਗਰ ਕੱਟੀ ਆ ਗਈ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਦੋਸਤੋ ਮਗਰ ਕੱਟੀ ਆ ਤੇ ਤੀਜਾ ਸੂਆ ਤੇ ਤਿੰਨ ਕੁ ਦਿਨਾਂ ਦਾ ਸਮਾਂ ਹੋਇਆ ਸੂਈ ਨੂੰ। ਤੇ ਕੀ ਬੌਲੇ ਦੀ ਕੀ ਸਥਿਤੀ ਦੇ ਥੱਲੇ?
ਵੀਰ ਜੀ ਅਸਲੇ ਬਾਰਾਂ ਤੇਰਾਂ ਕਿਲੋ ਬੋਲਾ ਖੁੱਲਾ ਡੁੱਲਾ ਏ, ਬਾਰਾਂ ਤੇਰਾਂ ਕਿਲੋ ਉਹਦਾ ਚੌਦਾਂ ਹੀ ਹੋਵੇ, ਪਰ ਵੀਰ ਜੀ ਆਪਾਂ ਝੂਠ ਨਹੀਂ ਮਾਰਨਾ, ਸਾਫ਼ ਨਹੀਂ ਆਈ ਕੀਤੀ ਮੱਝ।
ਬਾਰਾਂ ਤੇਰਾਂ। ਅੱਛਾ ਜੀ,
ਅਜੇ ਸਾਣੀ ਵੀ ਅਸੀਂ ਛੇ ਕਿਲੋ ਸਵੇਰੇ ਚੋਇਆ, ਛੇ ਰਾਤੀ ਚੋਇਆ।
ਠੀਕ ਹੈ ਜੀ।
ਕੱਲ੍ਹ ਹੀ ਆਪਣੇ ਕੋਲ ਆਈ ਆ।
ਅੱਛਾ ਜੀ, ਠੀਕ ਹੈ।
ਇਹਨਾਂ ਦੀ ਮੱਝ ਆਈ ਥੋੜੀ ਪੈਣੇ ਥੋੜੀ ਜਿਹੀ ਮੱਝ ਲਿਸ ਪੁਣਾ ਵਿਖਾਉਂਦੀ, ਤਾਂ ਮੱਝ ਹੈਗੀ ਵੱਡੀ ਆ, ਜਿੱਡੀ ਮੱਝ ਹੈ ਨਾ ਬਹੁਤ ਚੰਗੀ ਮੱਝ ਆ।
ਹਾਂ ਬਿਲਕੁਲ। ਇੱਕ ਵਾਰੀ ਦੋਸਤੋ ਮੈਂ ਬਿਆਨ ਕਰ ਪਹੁੰਚ ਕਰਿਓ, ਵੱਡੇ ਕੱਦ ਕਾਠ ਦੇ ਵਿੱਚ ਆ, ਬਾਡੀ ਬੂਡੀ ਪੂਰੀ ਵੱਡੀ ਆ, ਜੰਮੀ ਪਲੀ ਪੂਰੇ ਵੱਡੇ ਸਟਰਕਚਰ ਦੇ ਵਿੱਚ ਆ। ਸੋ ਬਾਰਾਂ ਸਾਢੇ ਬਾਰਾਂ ਕਿਲੋ ਵੀਰਾਂ ਦਾ ਵੀ ਬੌਲਾ ਕੋਈ ਮੰਨ ਕੇ ਸੌਦਾ ਕਰ ਸਕਦਾ, ਠੀਕ ਹੈ ਜੀ। ਬਹਿਣੀ ਬਾਈ ਤੋਂ ਇੱਕ ਵਾਰੀ ਤੁਹਾਨੂੰ ਮੈਂ ਦਿਖਾ ਰਿਹਾ ਬਹਿਣੀ ਵਾਲੀ ਸਾਈਡ ਤੋਂ। ਆਹ ਥਣ ਜਿਹੜੇ ਦੋਸਤੋ ਹੈਗੇ ਆ ਇਸ ਮੱਝ ਦੇ, ਵੇਣ ਮੂਣ ਕਾਫੀ ਮੋਟੀਆਂ ਉੱਭਰੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਠੀਕ ਹੈ ਜੀ। ਤੇ ਸਤਨਾਮ ਬਾਕੀ ਚੋਣ ਚਣ ਕਿੱਦਾਂ ਵੀਰ?
ਵੀਰ ਜੀ ਚੋਣ ਹੈ ਇੱਕ ਨੰਬਰ ਦੀ ਸਵਾਈ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਡੋਕਲ ਨਹੀਂ, ਭਾਵੇਂ ਇੱਕ ਕੋਈ ਧਾਰ ਨਾ ਮਾਰੇ ਉਹਦਾ ਮੱਝ ਅੱਜ ਲੈ ਜੇ।
ਠੀਕ ਹੈ ਜੀ।
ਪਰ ਹਾਂਜੀ ਹਾਂਜੀ, ਮੱਝ ਲੋ ਚੌਦਾਂ ਕਿਲੋ ਹੈਗਾ ਵੀਰ ਜੀ ਬੋਲਾ, ਪਰ ਅਸੀਂ ਬਾਰਾਂ ਤੇਰਾਂ ਕਿਲੋ ਤਾਂ ਨੇ ਵੀ ਉਹਨਾਂ ਨੂੰ ਪੰਦਰਾਂ ਕਿਲੋ ਕਿਹਾ ਸੀ, ਤੁਹਾਨੂੰ ਬਾਰਾਂ ਤੇਰਾਂ ਕਿਲੋ ਵੀ ਰਾਤੀ ਸਾਢੇ ਛੇ ਕਿਲੋ ਚੋਇਆ ਸੀ, ਬੱਚਿਆਂ ਜਗਾ ਕੇ ਛੇ ਸਾਢੇ ਛੇ ਕਿਲੋ ਸਵੇਰੇ ਚੋਇਆ।
ਐ ਪੋਲੀ ਬਿਲਕੁਲ। ਹਾਂ
ਹਾਂਜੀ ਹਾਂਜੀ
ਠੀਕ ਹੈ ਜੀ, ਠੀਕ। ਲੈ ਵੀਰ ਸਤਨਾਮ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾਈਏ।
ਤਾਂ ਦੋਸਤੋ ਬੌਲਾ ਚੰਗਾ ਹੈ, ਠੀਕ ਆ ਜੀ, ਕਿਉਂਕਿ ਅੱਜ ਤੀਜੇ ਤੀਜੇ ਦਿਨ ਦੀ ਸੂਈ ਆ ਤੇ ਬੌਲਾ ਤੁਸੀਂ ਵੇਖ ਸਕਦੇ ਜੀ ਵੀ ਬਾਰਾਂ, ਸਾਢੇ ਬਾਰਾਂ, ਤੇਰਾਂ ਦੇ ਨੇੜੇ ਤੇੜੇ ਬੌਲਾ ਦੱਸ ਰਿਹਾ ਵੀਰ।
ਵੀਰ ਜੀ ਪੰਦਰਾਂ ਸੋਲਾਂ ਕਿਲੋ ਮੱਝ ਦੁੱਧ ਹੱਥ ਕੇ ਭਰੂਗੀ।
ਬਾਕੀ ਵੇਖੋ ਕੱਦ ਬੁੱਤ ਵੇਖੋ ਦੋਸਤੋ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਜੰਮੀ ਪਲੀ ਪੂਰੀ ਫੁੱਲ ਰਾਜੀ, ਫੁੱਲ ਵਜਨ ਲੋਡ ਵਾਲੀ। ਆਹ ਦੇਖੋ,
ਹਾਥੀ ਆ ਵੀਰ ਜੀ ਮੱਝ ਦਾ, ਹਾਥੀ ਪੂਰਾ
ਆਹ ਮੱਝ ਕਾਦੀ ਵੀ ਹਾਥੀ ਆ, ਵੀਰ ਕਹਿੰਦਾ ਵੀ ਹਾਥੀ ਆ, ਵਾਕਈ ਹਾਥੀ ਆ ਦੋਸਤੋ। ਬਹੁਤ ਪਲੀ ਪਲੋਸੀ ਕਰਮਾਂ ਲਈ, ਬਹੁਤ ਘੱਟ ਪਸ਼ੂ ਆ ਵੀ ਚੰਗੀ ਸਾਂਭ ਸੰਭਾਲ ਕਰਕੇ ਐਡਾ ਪਸ਼ੂ ਬਣਾਉਣਾ ਜਾਂ ਤਿਆਰ ਹੋਣਾ, ਠੀਕ ਆ ਜੀ। ਸੁੱਖਾ ਆਪਾਂ ਕਹਿ ਦਿੰਦੇ ਵੀ ਖਾਲਾ ਜੀ ਦਾ ਵਾੜਾ ਨਹੀਂ ਗਾ, ਠੀਕ ਆ। ਸੋ ਸੋਹਣਾ ਮਿਲਕ ਚਵਾ ਦੂਗੀ ਜੇਕਰ ਸਟਾਰਟਿੰਗ ਬੌਲੇ ਤੋਂ ਚੰਗੀ ਆ ਤੇ ਮਿਲਕ ਵੀ ਤਕਰੀਬਨ ਸੋਹਣਾ ਚਵਾ ਦੂਗੀ
ਵੀਰ ਜੀ। ਜ਼ਿਆਦਾ ਨਹੀਂ ਮੈਂ ਕਹਿੰਦਾ, ਪੰਦਰਾਂ ਸੋਲਾਂ ਕਿਲੋ ਦੁੱਧ ਤੇ ਮੱਝ ਹੱਸ ਕੇ ਜਾਊਗੀ ਨਾ। ਲੋਕੀ ਤੇ ਵੀਹ ਵੀਹ ਕਿਲੋ, ਬਾਈ ਬਾਈ ਕਿਲੋ ਆਖੀਂਦਾ, ਮੈਂ ਪੰਦਰਾਂ ਸੋਲਾਂ ਕਿਲੋ ਦੁੱਧ ਦੇ ਰਿਹਾ ਮੱਝ, ਮੈਂ ਬੜੀ ਵੱਡੀ ਮੱਝ ਕਹਿੰਦਾ ਉਹਨੂੰ।
ਪੰਦਰਾਂ ਸੋਲਾਂ।
ਵੀਰ ਜੀ ਗਰਮੀ ਬਹੁਤ ਜ਼ਿਆਦੀ ਆ, ਇਹਨਾਂ ਨੇ ਵੀ ਆਪਣੇ ਘਰ ਸਰੀਰ ਇਹਨਾਂ ਦਾ।
ਠੀਕ ਹੈ ਜੀ, ਬਿਲਕੁਲ ਬਿਲਕੁਲ। ਸੋ ਅੱਜ ਤਾਂ ਕਾਫੀ ਠੰਡਾ ਹੋ ਗਿਆ ਹਨਾ, ਹਵਾ ਹੁਵਾ ਦੋਸਤੋ ਕਾਫੀ ਚੱਲ ਰਹੀ ਆ, ਇਸ ਕਰਕੇ ਥੋੜੀ ਜਿਹੀ ਕਿਤੇ ਨਾ ਕਿਤੇ ਆਵਾਜ਼ ਦੀ ਕਿਤੇ ਨਾ ਕਿਤੇ ਵੀਰ ਨੂੰ ਕਿਸੇ ਨੂੰ ਪ੍ਰੋਬਲਮ ਲੱਗੀ ਤੇ ਥੋੜਾ ਜਿਹਾ ਅੱਗੇ ਪਿੱਛੇ ਕਰਕੇ ਤੁਸੀਂ ਸੁਣ ਲਿਓ ਜੇ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਅੱਛਾ, ਇਹਦਾ ਮੁੱਲ ਕੀ ਕਰਦੇ ਸਤਨਾਮ, ਦਵਾਂਗੇ ਕਿੰਨੇ ਦੀ?
ਵੀਰ ਜੀ, ਹਾਂ ਨਾ ਜਿਹੜੀ ਦੇਣੀ ਇੱਕ ਪੈਂਤੀ ਦੇਣੀ ਆ।
ਇੱਕ ਪੈਂਤੀ ਦੀ, ਮਤਲਬ ਕਿ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਯੈਸ ਨੋ ਹੀ ਆ।
ਹਾਂਜੀ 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 ਥੋੜੀ ਬਹੁਤਾ ਮਾਨਤਾਨ ਕਰਦਾ, ਕੋਈ ਵੀਰ ਦੂਰੋਂ ਨੇੜੇ ਆਊਗਾ ਤੇ ਉਹ ਖਰਚਾ ਕੋਲ ਛੱਡ ਦਾਂਗੇ।
ਠੀਕ ਹੈ ਜੀ, ਇੱਕ ਪੈਂਤੀ ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ, ਹਾਂ ਨਾ ਜਿਹੜੀ ਪੂਰੀ ਕਸਰ ਕੁਸਰਾ ਕੋਈ ਛੋਟਾ ਛਾਟਾ ਕਰਕੇ।
ਬਾਕੀ ਵੀਰ ਜੀ ਮੱਝ ਕੋਈ ਸ਼ੱਕ ਹੀ ਨਹੀਂ, ਜੇ ਕੋਈ ਆਖੇ ਸ਼ੱਕ ਇੱਧਰ ਦੀ ਮੱਝ ਨਹੀਂ ਜੋ ਭੈਣੇ ਜੋ ਮੱਝ ਆਈ ਆ, ਉਧਰ ਦੀ ਮੱਝ ਆ।
ਹਾਂ ਲਓ ਵੀ, ਠੀਕ ਆ ਜੀ।
ਤੁਸੀਂ ਵੇਖੋ ਦੋ ਫੁੱਟ ਮੱਝ ਦਾ ਪਿੱਛੇ ਚੌੜਾ ਵਾ ਤੇ ਥਣ ਭਾਂਡੇ ਦੀ ਕੁਆਲਿਟੀ ਪੂਰੀ।
ਸੋ ਮੁੱਢ ਤੋਂ ਜਿਹੜਾ ਲੇਵਾ ਵੇਖੋ ਦੋਸਤੋ, ਠੀਕ ਆ ਜੀ, ਫੁੱਟਾਂ ਦੇ ਫੁੱਟ ਚੜਾਈ ਆ ਲੇਵੇ ਦੀ। ਧੱਕ ਵੇਖੋ ਜੇ ਉਨੀ ਅੱਗੇ ਉਨੀ ਪਿੱਛੇ। ਤੇ ਸੁਬਾਹ ਚਵਾਈ ਕਿੰਨੇ ਵਜੇ ਕੀਤੀ ਆ?
ਵੀਰ ਜੀ ਇਹਦੀ ਸਾਢੇ ਪੰਜ ਛੇ ਵਜੇ ਚਵਾਈ ਕਰਤੀ।
ਸਾਢੇ ਪੰਜ ਛੇ ਵਜੇ।
ਹਾਂਜੀ ਹਾਂਜੀ
ਲੈ ਵੀ ਸਤਨਾਮ, ਅੱਗੇ ਸੈਕਿੰਡ ਨੰਬਰ ਤੇ ਆ ਜਿਹੜੀ ਮੱਝ ਖੜੀ ਆਪਣੇ ਕੋਲ, ਇਹਦਾ ਸੂਆ ਕਿੰਨਵਾਂ?
ਇਹ ਜੀ ਦੂਜਾ ਸੂਆ ਝੋਟੀ ਦਾ, ਸਿੰਘ ਖੁੱਲਾ ਜੋ।
ਇਹਨੂੰ ਅੱਜ ਦਿਨ ਕਿੰਨੇ ਹੋ ਗਏ?
ਇਹਨੂੰ ਸੂਈ ਨੂੰ ਵੀਰ ਜੀ ਹੋ ਗਏ ਦਸ ਕੁ ਦਿਨ।
ਦਿਨ ਦਸਾਂ ਕੁ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ ਮਗਰ ਵੀਰ ਜੀ ਕੱਟੀ ਜੋ।
ਬੱਚਾ ਮਗਰ ਕੀ? ਮਗਰ ਕੱਟੀ ਆ ਗਈ ਦੋਸਤੋ, ਠੀਕ ਹੈ ਜੀ।
ਹਾਂਜੀ
ਓਵਰ ਵਾਈਟਨੈਸ ਵਿੱਚ ਆ ਕੱਟੀ, ਜਿਵੇਂ ਨੀਲੀ ਦੇ ਵਿੱਚ ਜਿਵੇਂ ਬੱਚੇ ਕਈ ਵਾਰ ਆਪਾਂ ਦੇਖਦੇ ਆ, ਸਰਕਾਰੀ ਸੀਮਨ ਦੇ ਬੱਚੇ ਵੀ ਕਿਤੇ ਨਾ ਕਿਤੇ ਇਸੇ ਤਰ੍ਹਾਂ ਹੀ ਆ ਜਾਂਦੇ ਆ। ਤੇ ਇਹ ਕੱਟੀ ਆ ਮਗਰ, ਤੇ ਸੂਆ ਵੀਰ ਦੂਜਾ ਦੱਸ ਰਿਹਾ, ਦੂਜਾ ਸੂਆ।
ਹਾਂਜੀ
ਬਾਕੀ ਆਪੋ ਆਪਣੀ ਸਮਝ ਆ, ਕੋਈ ਵੀਰ ਦੂਜਾ ਮੰਨ ਲਏ, ਕੋਈ ਪਹਿਲਾ ਮੰਨ ਲਏ, ਤੀਜਾ ਮੰਨ ਲਏ, ਉਹ ਆਪੋ ਆਪਣੀ ਸਮਝ ਆ ਮੇਰੇ ਭਰਾ ਦੀ ਕਿਸੇ ਦੀ, ਠੀਕ ਹੈ ਜੀ। ਬਾਕੀ ਆਹ ਫੇਸ ਕੁਆਲਿਟੀ ਆ, ਆਹ ਚਿਹਰਾ ਮੋਹਰਾ, ਬਿੱਲੀ ਮਣਕੀ ਅੱਖ, ਮੱਥੇ ਵਿੱਚ ਫੁੱਲ ਆ, ਠੀਕ ਹੈ ਜੀ। ਸਿੰਘ ਗੁਲਾਈ ਦੇ ਵਿੱਚ ਆ। ਤੇ ਦਸ ਕੁ ਦਿਨ ਹੋ ਗਏ ਸੂਈ।
ਹਾਂਜੀ ਦਸ ਪੰਦਰਾਂ ਦਿਨ ਹੋ ਗਏ ਵੀਰ ਜੀ ਸੂਈ।
ਤੇ ਇਹਦੇ ਥੱਲੇ ਸਤਨਾਮ ਦੁੱਧ ਦੀ ਕੀ ਸਥਿਤੀ ਆ?
ਵੀਰ ਜੀ ਅਸਲ ਨੌ ਸਾਢੇ ਨੌ ਦਸ ਕਿਲੋ ਦੁੱਧ ਹੋਊਗਾ, ਦਸ ਕਿਲੋ ਦੁੱਧ ਥੱਲੇ ਹੋਊਗਾ ਮੱਝ ਸਾਢੇ ਨੌ ਦਸ।
ਸਾਢੇ ਨੌ ਦਸ, ਬਲਕਿ ਜਿਹੜਾ ਨੈਟ ਆਪਾਂ ਚਵਾ ਦਾਂਗੇ ਘਰੇ।
ਹਾਂਜੀ ਹਾਂਜੀ ਵੀਰ ਜੀ ਵੇਖੋ ਅੱਧਾ ਅੱਧਾ ਕਿਲੋ ਪਾ ਬਹੁਤ ਵਧੀਆ ਫਰਕ ਪੈ ਜਾਂਦਾ, ਡੰਗਰ ਉੱਪਰ ਥਾਂ ਜਾਂਦਾ ਨਾ।
ਹਾਂ ਹਾਂ
ਅਸੀਂ ਤਾਂ ਘੱਟ ਹੀ ਦੱਸਦੇ ਆ ਵੀ ਵੀਰ ਮੁੜ ਕੇ ਕੋਈ ਆਖੇ ਨਾ ਵੀ ਘੱਟ ਨਿਕਲਿਆ ਵਾ, ਕਿਉਂ ਜੋ ਡੰਗਰ ਆ ਦੋ ਦਿਨ ਪੱਠੇ ਨਹੀਂ ਖਾਂਦਾ, ਉਸ ਡੰਗਰ ਘਟਣਾ ਸ਼ੁਰੂ ਹੋ ਜਾਂਦਾ।
ਠੀਕ ਹੈ ਜੀ, ਬਲਕਿ ਨੌ ਦਸ ਨੌ ਦਸ ਤੇ, ਠੀਕ ਹੈ ਜੀ, ਨੌ ਨੌ ਦਸ ਤੇ ਦੋਸਤੋ ਜਿਹੜੀ ਇਹ ਚੱਲਣ ਰਹੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਨੌ ਦਸ ਕਿਲੋ, ਨੌ ਦਸ।
ਸੋ ਆਹ ਥੱਲਿਓਂ ਲੇਵਾ ਵੇਖੋ ਤੁਸੀਂ, ਥਾਣ ਥੂਣ ਸਾਈਜ਼ ਵਿੱਚ ਚੰਗਾ, ਠੀਕ ਹੈ।
ਚਵਾਈ ਵੀਰ ਜੀ ਜੇ ਜਨਾਨੀ ਨੇ ਮੱਝ ਚੋਣੀ ਹੋਵੇ ਤੇ ਐਡੀ ਜ਼ਿਆਦੀ ਪੋਲੀ ਆ ਵੀ ਅੱਧੀ ਮੱਝ ਚੋ ਕੇ ਛੱਡ ਦੋ ਭਾਵੇਂ ਗੰਡਾ ਪੂਗੀ।
ਅੱਛਾ ਜੀ, ਇਹ ਪੋਲੀ ਬਹੁਤ ਜ਼ਿਆਦੀ ਆ।
ਇੰਨੀ ਚਵਾਨੀ ਜੇ ਬੀਬੀ ਨੇ ਮੱਝ ਚੋ ਬਹੁਤ ਜ਼ਿਆਦੀ ਪੋਲੀ ਆ, ਇੱਕੇ ਨਾਲ ਦੁੱਧ ਲਾਊਗੀ, ਇਹਨੂੰ ਘੜੀ ਮੁੜੀ ਦੁੱਧ ਲਾਊਗੀ, ਇਹ ਚੋਂਦਿਆਂ ਲੱਤ ਗਾਂਹ ਨਾ ਪਿਛਾਂਹ ਕਰੂਗੀ ਇੱਕ ਵਾਰੀ।
ਠੀਕ ਹੈ ਜੀ।
ਹਾਂਜੀ
ਲੈ ਵੀਰ ਸਤਨਾਮ, ਇੱਕ ਵਾਰੀ ਤੋੜ ਕੇ ਦਿਖਾਈਏ।
ਸੋ ਆਰਡਰ ਆਰਡਰ ਜਿਹੜਾ ਦੋਸਤੋ ਬਹੁਤ ਖੂਬਸੂਰਤ ਆ। ਬੈਕ ਸਾਈਡ ਤੋਂ ਤੁਹਾਨੂੰ ਇੱਕ ਵਾਰੀ ਆਪਾਂ ਤੋੜ ਕੇ ਦਿਖਾਉਣੇ ਆ। ਲੈਂਟਰ ਲਾਈ ਖੜੀ ਆ ਕਰਮਾਂ ਲਈ, ਠੀਕ ਆ ਜੀ। ਆ ਵੇਖੋ, ਵੈਸੇ ਨੌ ਦਸ ਨੌ ਦਸ ਲੀਟਰ ਤੇ ਕੋਈ ਚੱਕ।
ਥਣ ਭਾਂਡੇ ਦੀ ਵੀਰ ਜੀ ਪੂਰੀ ਕੁਆਲਿਟੀ ਆ, ਚੰਗਾ ਥਣ ਭਾਂਡੇ ਦੀ ਆ
ਆਹ ਦੇਖੋ, ਸੋ ਬਖਾਲਾ ਬਹੁਤ ਜ਼ਿਆਦਾ ਵਧੀਆ। ਇੱਕ ਜਿਵੇਂ ਦੋਸਤੋ ਆਪਾਂ ਫਿਕਸ ਆਰਡਰ ਦੇ ਵਿੱਚ ਦੇਖਦੇ ਆ, ਹਵਾਨਾ ਲੇਵਾ ਤੁਸੀਂ ਵੇਖ ਕੇ ਚੈੱਕ ਕਰੋ।
ਵੀਰ ਜੀ, ਕੋਈ ਬਹਾਨੇ ਦੀ ਬਾਈ ਨਹੀਂ ਆ, ਕੋਈ ਬਹਾਨਾ, ਬਿਲਕੁਲ ਸਾਫ਼ ਆ।
ਹਾਂ, ਠੀਕ ਆ ਜੀ। ਸੋ ਸਾਫ ਲੇਵਾ ਦੋਸਤੋ, ਬਹੁਤ ਚੌੜਾ ਲੇਵਾ। ਤਕਰੀਬਨ ਆਪਾਂ ਵੇਖੀਏ ਤੇ ਗਿੱਠ, ਡੇਢ ਗਿੱਠ, ਪੌਣੇ ਦੋ ਗਿੱਠ ਜਿਹੜਾ ਚੌੜਾਈ ਪੂਰੀ ਲੇਵੇ ਦੀ ਆ। ਬੈਕ ਸਾਈਡ ਤੋਂ ਥਣ ਵੇਖੋ, ਬਹੁਤ ਖੂਬਸੂਰਤ ਮੁੱਠੀ ਮੁੱਠੀ ਦਾ ਥਣ ਆ, ਠੀਕ ਆ ਜੀ। ਆਹ ਵੇਖੋ, ਤੇ ਚੋਣ ਚਾਣ ਤਾਂ ਤੁਹਾਨੂੰ ਦੱਸ ਹੀ ਦਿੱਤੀ ਹੈ ਵੀ ਪੋਲੀ ਆ, ਵੀ ਕੋਈ ਵੀਰ ਧਾਰ ਜਿਹੜਾ ਦੋਸਤੋ ਇੱਕ ਵਾਰੀ ਮੁੱਠੀ ਨੱਪੇ ਤੇ ਦੂਜੀ ਧਾਰ ਆਟੋਮੈਟਿਕ ਨਿਕਲ ਜਾਂਦੀ ਹੈ। ਤੇ ਉਹ ਗੱਲਬਾਤ ਆ ਵੀ ਚੋਣ ਚਾਣ ਬਿਲਕੁਲ ਏ ਵਨ ਪੋਲੀ,
ਚੋਂ ਦੇ ਵੀਰ ਜੀ ਇੱਕ ਨੰਬਰ ਦੀ, ਨਾ ਪੋਲੀ ਵੀ ਇੱਕ ਨੰਬਰ ਦੀ ਆ, ਭੂਰ ਵੀ ਆਣੀ ਆ।
ਕਿਸੇ ਰਕਮ ਦਾ ਕਿ ਭੂਰ ਛੱਟਾ।
ਮੈਂ ਨਾ ਵੀਰ ਜੀ ਕੋਈ ਗੱਲ ਨਹੀਂ, ਨਾ ਭੂਰ ਨਾ ਛੱਟਾ ਨਾ ਡੋਕਲ, ਤੇ ਚਵਾਈ ਓਕੇ ਆ, ਇੱਕ ਨੰਬਰ ਦੀ ਓਕੇ ਜਿਹਨੂੰ ਆਂਦੇ ਉਹ ਓਕੇ ਆ
ਠੀਕ ਹੈ ਜੀ। ਤੇ ਸਤਨਾਮ ਦਵਾਂਗੇ ਕਿੰਨੇ ਦੀ ਆ?
ਵੀਰ ਜੀ। ਹਾਂ ਨਾ ਪਚਾਸੀ ਹਜ਼ਾਰ ਦੀ।
ਪਚਾਸੀ।
ਹਾਂਜੀ,
ਵੀ ਮੈਂ ਨਾ ਵੀ ਕੋਈ ਕਸਰਾ ਕੁਸਰਾ ਰਹਿ ਗਈਆਂ ਤਾਂ ਵੀ ਕੱਢ ਦਈਏ।
ਮੈਂ ਨਾ ਵੀਰ ਜੀ ਕਰਦੀ ਆ ਵਾ ਆ ਪਹਿਲਾ ਮੁੱਲ ਤੇ ਡੰਗਰ ਵਿਕਦਾ, ਮਹਾਰਾਜ ਦੀ ਕਿਰਪਾ ਨਾਲ ਆਪਾਂ ਮੁੱਲ ਹੀ ਹੋਣਾ ਜਿਹਨੇ ਦੇ ਹੀ ਦੇਣੀ ਆ।
ਅੱਛਾ ਅੱਛਾ, ਲਓ ਵੀ ਸਤਨਾਮਾਂ ਦਾ ਵੀ ਕੱਢਤੀਆਂ ਕਸਰਾਂ, ਠੀਕ ਹੈ ਜੀ।
ਹਾਂਜੀ ਹਾਂਜੀ
ਪਚਾਸੀ ਹਜ਼ਾਰ, ਪਚਾਸੀ ਹਜ਼ਾਰ ਦੀ ਜਿਹੜੀ ਦੋਸਤੋ ਇਹ ਮਿਲ ਜੂਗੀ। ਮਗਰ ਵੀ ਕੱਟੀ ਆ, ਕੋਈ ਸ਼ੌਂਕ ਨਾਲ ਵੀਰ ਕੱਟੀ ਵੀ ਤਿਆਰ ਕਰ ਲੂਗਾ,
ਹਾਂਜੀ, ਨੀਲੀ ਦੀ ਕੱਟੀ ਵੀਰ ਜੀ, ਕੱਟ ਕੇ ਦੋਵੇਂ ਜਿਹੜੇ ਮਾੜੇ ਮਾੜੇ ਸਿੰਘ ਆ ਨਾ ਲਾਲ ਜੋ ਹੁਣ ਤੋਂ ਹੀ ਬਿਲਕੁਲ ਚੰਗੀ ਨਹੀਂ, ਚਿੱਟੇ ਹਨ, ਚਿੱਟੇ ਲਾਲ ਸਿੰਘ ਆ।
ਮਗਰ ਵੀ ਕੱਟੀ ਆ। ਠੀਕ ਆ ਜੀ। ਮਗਰ ਚਿੱਟੇ ਚਿੱਟੇ ਲਾਲ ਸਿੰਘ ਆ ਗਏ।
ਤੇ ਮੱਝ ਵੀ ਵੀਰ ਜੀ ਜਿੰਨੇ ਜੋਗੀ ਚੰਗੀ ਆ।
ਠੀਕ ਆ, ਠੀਕ ਹੈ ਜੀ। ਲੈ ਵੀ ਸਤਨਾਮ, ਆ ਤੀਜੇ ਨੰਬਰ ਤੇ ਆਪਣੇ ਕੋਲ ਜਿਹੜੀ ਆ ਝੋਟੀ ਗੱਭਣ ਖੜੀ ਆ
ਇਹ ਵੀ ਵੀਰ ਜੀ ਨਗੀਨਾ ਹੀ ਆ ਕੋਈ।
ਇਹ। ਅੱਛਾ, ਸੂਆ ਕਿੰਨਵਾਂ ਸੂੰਦੀ ਹੈ?
ਹਾਂਜੀ ਵੀਰ ਜੀ, ਪਹਿਲੇ ਸੂਆ ਸੂਣਾ ਇਹਨੇ, ਮੂੰਹੋਂ ਕੋਈ ਫੜ ਕੇ ਵੇਖ ਲੈ, ਆਮ ਹਰ ਕੋਈ ਆਖਦਾ ਵੇ ਦੋਂਦੀ ਆ ਚੌਗੀ ਆ, ਕੋਈ ਤਸੱਲੀ ਕਰਕੇ ਵੇਖੇ ਵੀ ਹੈਗੀ ਵਾਕਈ ਦੋਂਦੀ ਆ।
ਅੱਛਾ,
ਦੂਜੇ ਦੋ ਦੰਦ ਨੇ ਖੇੜੇ ਆ, ਉਹ ਉੱਗਣ ਡਏ ਆ,
ਜਿਹੜੇ ਚੌਕ ਤੇ ਉਹ ਵਿੱਚੋਂ ਕੱਢੇ ਆ ਮੁੱਢੋਂ ਉੱਗਣ ਡਏ।
ਕੱਢੇ ਤੇ ਉੱਗਣ ਡਏ ਆ। ਹਾਂਜੀ ਹਾਂਜੀ ਵੀਰ ਜੀ, ਇੱਕ ਸਿਰ ਤੋਂ ਲੈ ਕੇ ਪੈਰਾਂ ਤੱਕ ਐ ਵਾਲ ਨਹੀਂ ਇੱਕ ਚਿੱਟਾ ਮਾੜਾ ਜਿਹਾ ਹੋਊਗਾ, ਤੇ ਸਾਰੀ ਕਾਲੀ ਜੈਡ ਬਲੈਕ ਝੋਟੀ ਆ।
ਅੱਛਾ, ਠੀਕ ਹੈ ਜੀ। ਲਓ ਦੋਸਤੋ, ਜੈਡ ਬਲੈਕ ਝੋਟੀ ਆ, ਦੋਂਦੀ ਝੋਟੀ ਆ, ਚੌਕ ਦੇ ਸੱਟੇ ਆ ਦੰਦ, ਅਜੇ ਚੱਕਣੇ ਸ਼ੁਰੂ ਨਹੀਂ ਕੀਤੇ, ਠੀਕ ਹੈ ਜੀ, ਮੁੱਢੋਂ ਬੁੱਟਾਂ ਦੇ ਵਿੱਚੋਂ।
ਹਾਂਜੀ ਹਾਂਜੀ
ਬਾਕੀ ਆਹ ਫੇਸ ਕੁਆਲਿਟੀ ਵੇਖੋ ਤੁਸੀਂ ਕੱਟੀ ਦੀ, ਬਿਲਕੁਲ ਛੋਟਾ ਸਿੰਗ, ਸ਼ਾਹੀ ਸ਼ੂਈ ਵੇਖੋ, ਬਿਲਕੁਲ ਜੈਡ ਬਲੈਕ, ਮੱਥਾ ਬਿਲਕੁਲ ਬਲੈਕ ਤੇ ਚੌੜਾ ਪਿੱਠ ਪੂੜਾ, ਠੀਕ ਆ ਜੀ। ਬਾਕੀ ਜੰਮੀ ਪਲੀ ਆ, ਤੁਸੀਂ ਆਪ ਦੇਖ ਲਓ, ਫੁੱਲ ਰਾਜੀ ਆ, ਗੋਲ ਸਰਾਣੇ ਵਾਂਗੂ।
ਜੀ, ਬਹਾਨੇ ਦਾ ਹੁਣੇ ਜੇ ਲਾਏ ਪਈ ਆ, ਇੱਕ ਗਿੱਠ ਗਿੱਠ ਦੀ ਵਿਰਲ ਆ, ਇੱਕ ਗਿੱਠ ਵਿਰਲ ਆਉਣ ਨੂੰ ਤੇ ਵੀਰ ਜੀ ਇੱਕ ਗਿੱਠ ਹੀ ਆਉਣ ਨੂੰ ਜੋ।
ਇਧਰੋਂ ਆਹ ਥਣ ਵੇਖੋ, ਆਹ ਦੇਖੋ ਜੀ। ਲਓ ਦੋਸਤੋ, ਆਹ ਵਾਂਡਾ ਸੀਗਾ ਜੀ, ਬਹੁਤ ਸੋਹਣੀ ਵਾਂਡਾ ਆਪਸੀ ਥਣਾਂ ਦੀ, ਤੇ ਥਣ ਵੀ ਬਿਲਕੁਲ ਆਪਾਂ ਕਹਿ ਦਈਏ ਨਾ ਵੀ ਯਾਰ ਜਿਵੇਂ ਅੰਗੂਠੇ ਜਿੱਡੇ ਥਣ, ਅੰਗੂਠੇ ਵਾਂਗੂ ਮੋਟੇ ਤੇ ਲੰਬੇ ਥਣ ਪੂਰੇ ਉਂਗਲ ਉਂਗਲ ਜਿੱਡੇ, ਤੇ ਬਹੁਤ ਸੋਹਣਾ ਜਿਹੜਾ ਦੋਸਤੋ ਲੇਵਾ ਬਣਾ ਰਹੀ ਹੈ ਕਰਮਾਂ ਦੀ, ਲਾਏ ਪਈ ਆ। ਤੇ ਸਤਨਾਮ, ਦਿਨ ਵੈਸੇ ਕੋਈ ਲਿਖਤੀ ਤੌਰ ਤੇ ਪੁੱਛਿਆ ਪੈਕਸ?
ਵੀਰ ਜੀ ਇਹ ਵੀਹ ਤਰੀਕ ਨੂੰ ਦਿਨ ਪੂਰੇ ਹੋਣੇ ਜੋ।
ਵੀਹ ਜੁਲਾਈ ਨੂੰ, ਅਜੇ ਦਸ ਕੁ ਦਿਨ ਪਏ ਪੈਸੇ।
ਹਾਂਜੀ ਹਾਂਜੀ, ਵੀਹ ਜੁਲਾਈ ਨੂੰ ਦਿਨ ਪੂਰੇ, ਅਸੀਂ ਦਸ ਦਿਨ ਪੂਰੇ ਪਏ ਆ।
ਠੀਕ ਹੈ।
ਹਾਂਜੀ ਹਾਂਜੀ
ਤੇ ਜਿਹੜੇ ਹਿਸਾਬ ਦੀ ਰਾਜੀ ਕੋਈ ਇੱਕ ਅੱਧਾ ਦਿਨ ਉੱਪਰ ਵੀ ਟਪਾ ਸਕਦੀ ਹੈ।
ਵੀਰ ਜੀ, ਪੰਜ ਸੱਤ ਦਿਨ ਖੜ ਸਕਦੀ ਆ, ਪੰਜ ਸੱਤ ਦਿਨ ਖੜ ਸਕਦੀ ਆ, ਆਪਾਂ ਐਵੇਂ ਆਖੀਏ ਆਪਾਂ ਉਹ ਤਾਂ ਪੂਰੇ ਪੂਰੇ ਸੂਬੇ
ਠੀਕ ਹੈ। ਵੀ ਘੱਟੋ ਵੀ ਦਸ ਤੋਂ ਪੰਦਰਾਂ ਕੁ ਦਿਨ ਆਈਡੀਆ ਮੰਨ ਕੇ ਲੈ ਜੇ ਕੋਈ।
ਲੈ ਜੀ ਲੈ ਜੇਗੀ, ਉਹ ਤਾਂ ਦਸ ਹੀ ਲੈ ਜੇ ਭਾਵੇਂ ਪੰਦਰਾਂ ਲੈ ਜੇ, ਇਹਦੇ ਵੀਰ ਜੀ ਆਪਾਂ ਕਹਿ ਨਹੀਂ ਸਕਦੇ।
ਠੀਕ ਹੈ ਜੀ।
ਲਓ ਦੋਸਤੋ, ਦਸ ਤੋਂ ਪੰਦਰਾਂ ਕੁ ਦਿਨ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਬਾਕੀ ਬੈਕ ਸਾਈਡ ਤੋਂ ਵੇਖੋ, ਆਹ ਲੇਵੇ ਦੀ ਬਣਤਰ ਆ, ਵੱਟ ਵੁੱਟ ਬੜੇ ਪੈ ਰਹੇ ਆ, ਢਿੱਲ ਬਹੁਤ ਜ਼ਿਆਦੀ ਹੈ ਲੇਵੇ ਦੇ ਵਿੱਚ। ਸੋ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਕਰਮਾਂ ਵਾਲੀ ਪੂਰੀ ਬਣ ਕੇ ਤਿਆਰ ਹੋਊ।
ਵੀਰ ਜੀ ਇਹ ਨਾ ਥੋੜੇ ਕਿ ਤੋਂ ਡਰਦੀ ਆ, ਆ ਮਗਰ ਕੌਡੀਆਂ ਵਾਲੀ ਓ ਆ, ਦੋ ਬਿੰਦੀਆਂ ਵਾ, ਝੁਗਲਾ ਹੁਣੇ ਵੀਰ ਚੰਗਾ, ਇਹ ਪੂਰੀ ਚੰਗੇ ਜਿਹੜੇ ਬਰੀਡਰ ਬੰਦੇ ਕੋ ਆਈ, ਉਹ ਮਾੜੇ ਮੋਟੇ ਥਾਂ ਤੋਂ ਮੱਝ ਝੋਟੀ ਨਹੀਂ ਆਈ ਏ।
ਹਾਂਜੀ। ਆਹ ਆਹ ਆਹ
ਚੰਗੀਆਂ ਮਈਆਂ ਰੱਖੀਆਂ ਨੇ ਸੋਲਾਂ ਸਤਾਰਾਂ ਸਤਾਰਾਂ ਕਿੱਲੋ ਨੇ, ਉਹਨਾਂ ਦੀ ਬੱਚੀ ਆ।
ਅੱਛਾ।
ਪਹਿਲੇ ਸੂਏ ਵੀਰ ਜੀ ਸੂਣੀ ਝੋਟੀ ਏ।
ਲੈ ਵੀ ਸਤਨਾਮ, ਇੱਕ ਵਾਰੀ ਖੋਲ ਕੇ ਤੋਰੀ ਮਾੜਾ ਜਿਹਾ। ਬਾਬਾ ਦੋਸਤੋ, ਰਾਜੀ ਵੇਖੋ ਤੁਸੀਂ ਕਰਮਾਂ ਵਾਲੀ, ਪੂਰੀ ਫਿੱਟ ਫਾਟ ਫੁੱਲ ਰਾਜੀ ਤੇ ਪਲੀ ਪਲੀਤੀ ਤੁਸੀਂ ਆਪ ਦੇਖ ਲਓ, ਮੈਨੂੰ ਕੋਈ ਜ਼ਿਆਦਾ ਦੱਸਣ ਦੀ ਲੋੜ ਨਹੀਂ ਕਿ ਦੋਸਤੋ ਜਿਹੜੀ ਚੀਜ਼ ਬਿਲਕੁਲ ਸਾਹਮਣੇ ਦਿਖਾਈ ਦੇ ਰਹੀ ਆ ਉਹ ਤੁਹਾਨੂੰ ਦੇਸੀ ਪੈਣੀ ਆ।
ਜਿੰਨੇ
ਉੱਪਰੋਂ ਕਰਮਾਂ ਵਾਲੀ ਮੰਜਾ ਡਹਿੰਦਾ ਹੈ, ਮੰਜਾ ਵੀ ਉਸੇ ਥਾਂ ਤੇ ਡਹਿੰਦਾ ਦੋਸਤੋ ਜਿੱਥੇ ਥਾਂ ਪੱਧਰ ਹੋਵੇ, ਨਹੀਂ ਤੇ ਮੰਜਾ ਵੀ ਕਹਿ ਦਈਏ ਨਾ ਵੀ ਆਪਾਂ ਇੱਕ ਬਾਈ ਨੀਵੀਂ ਤੇ ਇੱਕ ਉੱਚੀ ਹੋ ਜਾਊਗੀ। ਆਹ ਵੇਖੋ ਬਿਲਕੁਲ ਜਿਵੇਂ ਪੱਧਰ, ਉੱਪਰੋਂ ਚੌੜਾ ਪਿੱਠ ਪੁੜਾ, ਤੇ ਚਾਹੇ ਕੋਈ ਵੀਰ ਜਿਵੇਂ ਸਿਆਣੇ ਕਹਿੰਦੇ ਵੀ ਮੰਜਾ ਡਹਿੰਦਾ, ਵੀ ਪੂਰੀ ਸੇਵਾ ਕੀਤੀ ਕਿਸੇ ਫਾਰਮਰ ਵੀਰ ਨੇ ਜਿੱਥੋਂ ਵੀ ਆਈ ਹੈ। ਤੇ ਅਡਰ ਹਵਾਨੇ ਲੇਵੇ ਦੀ ਬੜੀ ਸਾਫ ਸੁਥਰੀ ਆ, ਠੀਕ ਹੈ ਜੀ। ਤੇ ਹੈ ਵੀ ਜੈਡ ਬਲੈਕ ਆ, ਆਹ ਦੇਖੋ। ਤੇ ਥਣ ਵੇਖੋ ਗੁਲਾਬੀ ਆ, ਤੇ ਹੈ ਇੱਕ ਰੰਗ ਬਿਲਕੁਲ ਕਾਲੀ ਸ਼ਾਹ। ਅੱਛਾ ਸਤਨਾਮ, ਕੀ ਮੁੱਲ ਕਰਦੇ ਆ ਵੀਰ, ਦਵਾਂਗੇ ਕਿੰਨੇ ਦੀ ਹੈ
ਵੀਰ ਜੀ ਇਹ ਦਵਾਂਗੇ ਪਚਾਸੀ ਹਜ਼ਾਰ ਦੀ। ਹਾਂ ਨਾ।
ਇਹ ਝੋਟੀ?
ਹਾਂਜੀ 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 ਜਿਹੜੀ ਵੀਰ ਜੀ ਦੇ ਹੀ ਦੇਣੀ ਆ।
ਪਚਾਸੀ ਹਜ਼ਾਰ ਦੀ, ਠੀਕ ਹੈ। ਆ
ਬਾਕੀ ਵੀਰ ਜੀ ਆਪਾਂ ਤੁਸੀਂ ਕੋਈ ਬੰਦਾ ਕੱਟੀ ਪਾਲ ਲੇ, ਲੱਖ ਰੁਪਇਆ ਖਰਚਾ ਆਉਂਦਾ ਵਾ, ਇਹ ਪੰਦਰਾਂ ਹਜ਼ਾਰ ਸਸਤੀ ਮਿਲਣ ਡਈ ਜੋ, ਕੋਈ ਸ਼ੱਕ ਨਹੀਂ ਵੀਰ ਜੀ, ਮੁਫਤ ਦੇ ਭਾਅ ਹੀ ਕੱਟੀ ਆ।
ਹਾਂ ਆ ਸਹੀ ਹੈ, ਕੋਈ ਸ਼ੱਕ ਨਹੀਂ ਗਾ ਯਾਰ, ਕੋਈ ਲਿੱਸੀ ਫਿੱਕੀ ਝੋਟੀ ਨਹੀਂ ਗੀ।
ਅੱਜ ਝੋਟੀ ਮਿਲਣੀ ਜੋ ਇੰਨੇ ਰੁਪਈਆਂ ਦੀ।
ਆ
ਜੇ ਕੋਈ ਆਖੇ ਅੱਜ ਤੋਂ ਦਸਾਂ ਦਿਨਾਂ ਨੂੰ, ਫਿਰ ਮਿਲੂਗੀ ਵੀਰ ਜੀ ਲੱਖੋਂ ਬਾਹਰ ਆ।
ਠੀਕ ਆ ਜੀ, ਸਾਂਭ ਸੰਭਾਲ ਪੈ ਜਾਣੀ ਆ।
ਸਾਂਭ ਸੰਭਾਲ ਵਰਗੇ ਵੀਰ ਜੀ ਆਪਾਂ ਨੂੰ ਤਾਂ ਵੀ ਸਾਡਾ ਪਸ਼ੂ ਆਇਆ, ਇਹ ਵੇਚ ਕੇ ਹੋਰ ਕੋਈ ਨਵਾਂ ਲਿਆਵਾਂਗੇ।
ਅੱਛਾ ਸਤਨਾਮ, ਚੱਲ ਪਚਾਸੀ ਦੀ ਹੋ ਗਈ ਆ, ਵਿੱਚੋਂ ਛੋਟ ਚੱਪਾ ਆਪਦੀ ਮਰਜ਼ੀ ਨਾਲ ਖੁੱਲਾ ਡੁੱਲਾ ਕਰਦੀ।
ਹਾਂਜੀ ਥੋੜਾ ਬਹੁਤ ਛੋਟ ਛਪਾ ਆਊਗਾ, ਜ਼ਿਆਦਾ ਨਹੀਂ ਜੋ ਵੀਰ ਜੀ ਹੋਣਾ।
ਹਾਂ
ਦੂਸਰੀ ਗੱਲ ਵੀਰ ਜੀ, ਜਿਹੜਾ ਬੰਦਾ ਇਹ ਮੱਝ ਝੋਟੀ ਲੈਂਦਾ ਨਾ, ਉਹ ਪੰਜ ਸੂਏ ਪੀ ਕੇ ਵੀ ਇੰਨੇ ਦੀ ਵਿਕਣੀ, ਉਹਨੂੰ ਪੰਜ ਸਾਲ ਮੱਝ ਲੈਣ ਦੀ ਨਹੀਂ ਹੈਗੀ ਵੀ ਪੰਜ ਸਾਲ ਮੱਝ ਲੈਣੀ ਪਊਗੀ ਜੇ ਝੋਟੀ ਲੈ ਜਾਊ ਨਾ ਕੋਈ ਬੰਦਾ ਵੀਰ।
ਆ ਠੀਕ ਆ ਜੀ, ਠੀਕ ਆ ਜੀ, ਠੀਕ ਆ,
ਇਹ ਤੇ ਕੋਈ ਸ਼ੱਕ ਕੋਈ ਆਖੇ ਵੀਰ ਜੀ ਕੋਈ ਹੈਗਾ, ਕੋਈ ਕੋਈ ਕੱਢ ਨਹੀਂ ਸਕਦਾ ਇੱਕ ਰੁਪਈਏ ਦਾ ਵੀ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਝੋਟੀ ਚੰਗੀ ਆ, ਪੂਰੀ ਨਿੱਗਰ, ਚੰਗੀ ਰਾਜੀ, ਜੰਮੀ ਵਾਲੀ ਫੁੱਲ ਬਟਾ ਫੁੱਲ ਆ, ਪਸੰਦ ਆਊਗੀ, ਪਚਾਸੀ ਹਜ਼ਾਰ ਮੁੱਲ ਹੈ।
ਹਾਂਜੀ ਜਿਹਨੇ ਜਿਹਨੂੰ ਭਾਜੀ ਇਹਨੇ ਜਵਾਨ ਹੋਣਾ, ਇਹਨੇ ਐਡ- ਐਡੀ ਉੱਚੀ ਹਾਈਟ ਕਰਨੀ ਆ, ਉਹ ਓਡੀ ਲੰਮੀ ਜਾਣਾ।
ਬਿਲਕੁਲ ਜੀ ਬਿਲਕੁਲ।
ਇਹ ਚਾਰ ਦੰਦ ਪਏ, ਛੇ ਸਾਲ ਜਾਨਵਰ ਵੱਧਦਾ ਤੇ ਤਿੰਨਾਂ ਸਾਲਾਂ ਦੀ ਹੋਈ ਜੋ।
ਨਹੀਂ, ਬਹੁਤ ਨਵੀਂ ਹੈ ਝੋਟੀ।
ਹਾਂਜੀ ਹਾਂਜੀ
ਲੈ ਵੀ ਸਤਨਾਮ, ਅੱਗੇ ਜਿਹੜੀ ਲਾਸਟ ਵਿੱਚ ਆਪਾਂ ਆਹ ਦਿਖਾਉਣੀ ਬੱਚੀ, ਇਹ ਵਹਿੜ ਆ ਗਈ ਜਰਸੀ ਬਰੀਡ ਦੇ ਵਿੱਚ, ਤੇ ਇਹਦਾ ਕੀ ਸੂਬਾ ਹੈਗਾ ਵੀਰ?
ਵੀਰ ਜੀ ਇਹ ਦੂਜਾ ਸੂਆ ਵੈੜ ਦਾ।
ਦੂਜਾ ਸੂਬਾ, ਦਿਨ ਕਿੰਨੇ ਕੁ ਲੈਂਦੀ ਹੈ?
ਵੀਰ ਜੀ ਇਹ ਕਿਉਂ ਬਗਾਨੇ ਘਰੋਂ ਆਉਂਦੀਆਂ ਵਾ, ਮੈਂ ਤੁਹਾਨੂੰ ਆਖਿਆ ਇਹ ਅੱਠ ਵੀ ਖੜ ਸਕਦੀ ਹੈ, ਦਸ ਵੀ ਖੜ ਸਕਦੀ ਹੈ, ਪੰਜ ਵੀ ਖੜ ਸਕਦੀ।
ਹਾਂਜੀ, ਇਹ ਹਫਤੇ ਦਾ ਕੋਈ ਆਈਡੀਆ ਮੰਨ ਕੇ ਲੈ ਲੈ।
ਹਾਂਜੀ ਹਾਂਜੀ ਹਾਂਜੀ
ਲਓ ਵੀ ਇੱਕ ਹਫਤੇ ਦਾ ਦੋਸਤੋ ਆਈਡੀਆ ਮੰਨ ਕੇ ਸੌਦਾ ਕਰ ਲਿਓ। ਇਹ ਵੀਰਾਂ ਦਾ ਵੀ ਮੈਂ ਕਹਦਾ ਵੀ ਦੋ ਦਿਨ ਲੈ ਜਾਊਗੀ, ਦਸ ਦਿਨ ਲੈ ਜਾਊਗੀ, ਲਾਏ ਪਈ ਆ, ਬਾਕੀ ਤੁਹਾਡੇ ਸਾਹਮਣੇ ਸਾਰਾ ਕੁਛ।
ਬਾਕੀ ਜਿਹਨੇ ਜੋਗੀ ਸਾਫ ਹੈ ਥਣ ਭਾਂਡੇ ਦੀ, ਜਿਹਨੇ ਘਰ ਤੋਂ ਘਰੇਲੂ ਪੀਣ, ਕਈ ਦੁੱਧ ਵੀਰਾਂ ਦੇ ਵੀ ਅਸੀਂ ਜਰਸੀ ਦੀ ਗਾਂ ਲੈਣੀ ਆ, ਉਹਦੇ ਛੋਟੀ ਗਾਂ ਰੱਖਣ ਨੂੰ ਥੋੜੇ ਪੱਠੇ ਖਾ ਕੇ ਰੱਜਣ ਵਾਲੀ ਛੋਟੀ ਗਾਂ।
ਹਾਂਜੀ ਹੈ ਦੋਸਤੋ, ਜਿਵੇਂ ਕਿ ਆਪਾਂ ਮੀਡੀਅਮ ਹਾਈਟ ਦੇ ਦੇਖਦੇ ਹਾਂ, ਦਰਮਿਆਨੀ ਜੀ ਹਾਈਟ ਆ, ਬਾਹਲੀ ਵੱਡੀ ਜਾਂ ਕਹਿਣਾ ਮੈਂ ਜਾਂ ਮੀਡੀਅਮ ਦਰਮਿਆਨੀ ਹਾਈਟ ਆ, ਛੋਟੀ ਹਾਈਟ ਆ ਦਰਮਿਆਨੀ। ਬਾਕੀ ਥੱਲਿਓਂ ਤੁਹਾਨੂੰ ਦਿਖਾ ਦਿੰਦੇ ਆ ਲੇਵੇ ਲੂਵੇ ਦੀ, ਆਹ ਕਰੋ ਚੈੱਕ।
ਬਾਕੀ ਵੀਰ ਜੀ ਭਾਵੇਂ ਥੱਲੇ ਨੰਗੀ ਜਾਓ, ਜਿਸ ਬੰਦੇ ਨੇ ਕਿਤੇ ਆਮ ਜਿਹਨੇ ਘਰ ਬੱਚੇ ਦੁੱਧ ਪੀਣ ਵਾਸਤੇ ਖੜਨਾ, ਉਹ ਜਿੱਥੇ ਮਰਜ਼ੀ ਲਈ ਫਿਰੇ, ਇੱਕ ਨੰਬਰ ਦੀ ਗਾਂ ਕਿਤੇ।
ਹਾਂ ਲੈ ਬੋਲਾ ਭੰਨੀ ਖੜੀ ਕਰਮਾਂ ਦੀ, ਆ ਵੇਖੋ। ਲਓ ਵੀ ਦੋਸਤੋ, ਇਹ ਨਹੀਂ ਲੱਤ ਪੁੱਟਦੀ। ਲੈ ਵੀ ਕੋਈ ਬੱਚਾ ਚੋ ਕੇ ਤਸੱਲੀ ਕਰ ਸਕਦਾ।
ਮੈਂ ਨਾ ਕਿਸੇ ਨੇ ਵੀਰ ਜੀ ਬੱਚਿਆਂ ਬੁੱਚਿਆਂ ਦੁੱਧ ਪਿਆਉਣ ਨੂੰ ਜਾਂ ਕੋਈ ਵੀਰ ਬਾਹਰ ਹੁੰਦੇ, ਸਾਡੀਆਂ ਭੈਣਾਂ ਨੇ ਚੋਣੀ ਹੁੰਦੀ ਗਾਂ, ਵੀਰ ਜੀ ਲੱਤ ਨਾਲ ਆਊਗੀ, ਜਿੱਥੇ ਮਰਜ਼ੀ ਬਣ ਕੇ ਜਾਵੇ, ਖੁੱਲੀ ਛੱਡੀ ਫਿਰੋ।
ਆਹ ਠੀਕ ਆ, ਠੀਕ ਆ। ਲੈ ਵੀ ਸਤਨਾਮ, ਇਹ ਵੀ ਤੋਰ ਦੇ ਇੱਕ ਵਾਰੀ ਵੀਰ।
ਇਹਦੇ ਵਿੱਚ ਨੌ ਵਾਲੇ ਟੱਪ,
ਬੱਚੀ ਵੈੜ ਦੋਸਤੋ ਇਹ ਵੀ ਚੰਗੀ ਆ, ਦੂਜਾ ਸੂਆ।
ਇਹਦੇ ਵਿੱਚ ਨੌ ਵਾਲੇ ਟੱਪ ਨਾਲ ਥਾਂ ਮਲਦੀ ਆ, ਜ਼ਿਆਦਾ ਥਾਂ ਮਲਣ ਵਾਲੀ ਨਹੀਂ ਗੱਲ।
ਬਸ ਬਸ ਬਸ, ਬਿਲਕੁਲ ਜੀ ਬਿਲਕੁਲ। ਅਕਸਰ ਆਪਾਂ ਕਹਿ ਦਿੰਦੇ ਹਾਂ ਦੋਸਤੋ ਵੀ ਸਪਲੈਂਡਰ ਮੋਟਰਸਾਈਕਲ ਜਿੱਡੀ ਆ, ਤੇ ਕਰਮਾਂ ਵਾਲੀ ਨੇ ਵੈਸੇ ਡੱਬਾ ਫੜਨ ਦੀ ਨੌਬਤ ਨਹੀਂ ਆਉਣ ਦੇਣੀ, ਕਿਸੇ ਡੇਅਰੀ ਤੇ ਜਾਣ ਦੀ ਲੋੜ ਪਵੇ। ਵੈਸੇ ਰੇਟ ਪੜਤਾ ਵੀ ਜਿੰਨਾ ਹੋਊਗਾ ਬਿਲਕੁਲ ਛੋਟਾ ਹੀ ਕਰਾਉਣ ਦੀ ਆਪਣੀ ਰਹੂਗੀ ਮੰਗ, ਵੀ ਜਿੰਨਾ ਵੀ ਘੱਟ ਤੋਂ ਘੱਟ ਕਿਸੇ ਵੀਰ ਨੂੰ ਰਿਆਇਤ ਰੇਟ ਤੇ ਦਵਾਈ ਜਾਵੇ।
ਬਾਕੀ ਵੀਰ ਜੀ ਹੈਗੀ ਛੋਟੀ ਆ, ਹੈਗੀ ਬਰੀਡ ਚ ਪੂਰੀ ਉਹ ਐ।
ਹਾਂ ਨਹੀਂ, ਨਸਲ ਬਰੀਡ ਤਾਂ ਚਲੋ ਜਰਸੀ ਜੀ ਪਿਓਰ ਆ ਗਈ ਆ।
ਹਾਂਜੀ ਹਾਂਜੀ, ਪਿਓਰ ਵੀਰ ਜੀ ਜਰਸੀ, ਇਹ ਨਹੀਂ ਵੀ ਜਰਸੀ ਹੈ ਨਹੀਂ ਆ, ਜਰਸੀ ਪਿਓਰ ਆ।
ਠੀਕ ਆ ਜੀ, ਠੀਕ ਆ।
ਇੱਕ ਹੁੰਦਾ ਵੀ ਰੰਗ ਬੱਗਾ ਹੈਗਾ, ਆਖਦੇ ਕਈ ਵੀਰ ਜਰਸੀ ਐ ਫੜ ਕੇ ਵੇਖੋ, ਕੰਨ ਗੋਲ ਆ, ਨਿੱਕੀ ਬੂਥੀ ਆ ਬਿਲਕੁਲ ਜਿਆਦੀ ਵੀਰ ਜੀ, ਜੋ ਮਰਜ਼ੀ ਮਸਾਲਾ ਦੇਈ ਜਾਓ, ਸਮਾਨ ਦੇਈ ਜਾਓ।
ਹਾਂਜੀ ਹਾਂਜੀ, ਹਾਂ ਹਾਂ। ਲਓ ਵੀ ਦੋਸਤੋ, ਠੀਕ ਹੈ ਜੀ, ਬਿਲਕੁਲ ਛੋਟੀ ਬੂਥੀ, ਛੋਟਾ ਕੰਨ, ਮੱਥੇ 'ਚ ਉਸੇ ਤਰ੍ਹਾਂ ਡੂੰਘ।
ਹਾਂਜੀ
ਤੇ ਆਹ ਜਿਹੜੀ ਦੋਸਤੋ ਥਣ ਭਾਂਡਾ ਜਿੰਨਾ ਕੁ ਹੁਣ ਬਣਾਇਆ ਲਾਇਆ ਉਹ ਤੁਹਾਨੂੰ ਆਪਾਂ ਦਿਖਾ ਦਿੱਤਾ। ਇੰਨੇ ਕੁ ਦੀ ਹਜੇ ਮਾਲਕਣ ਆ, ਹਜੇ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਜੇਕਰ ਕੱਢ ਕੇ ਦੇਣ ਹੋਰ ਬਣ ਬਣ ਜੂ ਕਰਮਾਂ ਵਾਲੀ।
ਵੀਰ ਜੀ ਦੁੱਧ ਦਸ ਕਿਲੋ ਤੋਂ ਨਹੀਂ ਘੱਟ ਦਿੰਦੀ ਹੈ, ਅੱਠ ਦਸ ਕਿਲੋ ਤੇ ਆਮ ਗਾਂ ਦੇ ਦਿੰਦੀ, ਕਿਉਂ ਗਾਵਾਂ ਤੋਂ ਦੇ ਦਿੰਦੀਆਂ, ਮਈਆਂ ਤੋਂ ਇਹ ਘੱਟ ਦਿੰਦੀਆਂ, ਗਾਵਾਂ ਤੋਂ ਦੇ ਹੀ ਦਿੰਦੀਆਂ।
ਹਾਂ, ਪ੍ਰੇਮ ਪਿਆਰ ਦੇ ਨਾਲ ਆ।
ਬਾਕੀ ਵੀਰ ਜੀ ਜੇ ਕਿ ਭੈਣ ਨੇ ਵੀਰ ਨੇ ਖੜਨੀ ਹੋਵੇ ਇੱਥੇ ਲਓ, ਭਾਵੇਂ ਥੱਲਿਓਂ ਹੀ ਲੰਘ ਕੇ ਗਾਂ ਦੂਜੇ ਬੰਨੇ ਚੱਲ ਜਾਓ ਤੇ ਗਾਂ ਲੱਤ ਨਹੀਂ ਲਾਉਂਦੀ ਹੈਗੀ।
ਹਾਂ ਲੈ, ਹਾਂ, ਇਹਨੇ ਕੀ ਆਖਣਾ ਲਓ ਵੀ ਹੈ,
ਬਾਕੀ ਬਾਨੀ ਚੰਗੀ ਵੀਰ ਜੀ, ਬਣ ਜਾਣੀ ਗਾਂ, ਢਿੱਲਾਂ ਚੰਗੀਆਂ ਵਾ, ਉਹ ਤੇ ਬਣਦੀ ਬਹੁਤ ਵਧੀਆ।
ਬਣ ਜੂਗੀ ਥੋੜਾ ਬਹੁਤਾ ਹੈ, ਕੋਈ ਵੀਹ ਤੀਹ ਪਰਸੈਂਟ ਹੋਰ ਬਣ ਜੂਗੀ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਪੱਚੀ ਹਜ਼ਾਰ ਦੇ ਵਿੱਚੋਂ ਦੋ ਸੌ ਛੋਟ ਹੋ ਜੂਗੀ, ਇਹ ਮਿਲ ਜੂਗੀ ਬੈਠ ਤੁਹਾਨੂੰ ਜਿਹੜੇ ਵੀਰ ਨੇ ਥੋੜੇ ਪੈਸੇ ਖਰਚ ਕਰਨੇ ਆ। ਬਾਕੀ ਇਹ ਐਨੀਮਲ ਨੇ ਅੱਜ ਵੀਰ ਸਤਨਾਮ ਸਿੰਘ ਉਹਨਾਂ ਦੇ ਕੋਲ ਪਿੰਡ ਸੋਹਲ ਪਹੁੰਚੇ ਸੀ ਆਪਾਂ, ਤੇ ਪਸ਼ੂ ਤੁਹਾਨੂੰ ਦਿਖਾਤੇ ਆ, ਬਿਲਕੁਲ ਬੁਰਜ ਜਿੱਡੀਆਂ ਨੇ ਮੱਝਾਂ ਝੋਟੀਆਂ ਦਿਖਾਤੀਆਂ ਨੇ, ਹਾਥੀ ਜਿੱਡੀਆਂ ਮੱਝਾਂ ਝੋਟੀਆਂ ਵਿਖਾਤੀਆਂ ਤੁਹਾਨੂੰ ਫੁੱਲ ਵੱਡੇ ਕੱਦ ਬੁੱਤ ਵਿੱਚ। ਲੈ ਵੀ ਆਹ ਝੋਟੀ ਬਾਹਲੀ ਪਸੰਦ ਆਉਣ ਵਾਲੀ ਹੈ ਦੋਸਤੋ ਤੁਹਾਨੂੰ। ਆਹ ਵੇਖੋ, ਇੱਕ ਰੰਗ ਬਿਲਕੁਲ ਕਾਲੀ, ਛਾਈ ਛੂਈ ਤੁਸੀਂ ਆਪ ਵੇਖ ਲਓ, ਵੀ ਬਾਹਲੀ ਦੱਸਣ ਦੀ ਲੋੜ ਨਾ ਪਵੇ ਦੋਸਤੋ ਹਨਾ, ਵੀ ਬੱਲਿਆ ਰਿਕਾਰਡ ਬੋਲਦੇ ਸਾਨੂੰ ਬੋਲਣ ਦੀ ਲੋੜ ਕੋਈ ਨਾ, ਉਹ ਗੱਲਬਾਤ ਆ।
ਮੈਂ ਨਾ ਵੀਰ ਜੀ ਨਗੀਨਾ ਤੇ। ਹਾਂਜੀ ਹਾਂਜੀ
ਵੀ ਝੋਟੀ ਬਹੁਤ ਖੂਬਸੂਰਤ ਤੇ ਪਚਾਸੀ ਹਜ਼ਾਰ, ਉਹਦੇ ਚੋਂ ਵੀ ਛੋਟ ਛੱਪਾ ਖੁੱਲਾ ਡੁੱਲਾ ਹੋ ਜੂ ਕਿਸੇ ਵੀਰ ਦਾ, ਜਿੰਨਾ ਵੀ ਕੋਈ ਗੁੰਜਾਇਸ਼ ਹੋਈ। ਲੈ ਵੀ ਸਤਨਾਮ, ਇੱਕ ਨੰਬਰ ਬੋਲ ਵੀਰ।
ਜੀ, ਤਿਹੱਤਰ ਚਾਰ ਚੁਹੱਤਰ ਜ਼ੀਰੋ ਤਿਰਾਸੀ ਪਚਾਨਵੇਂ,
ਹਾਂਜੀ, ਠੀਕ ਹੈ ਜੀ,
ਤਿਹੱਤਰ ਚਾਰ ਚੁਹੱਤਰ ਜ਼ੀਰੋ ਤਿਰਾਸੀ ਪਚਾਨਵੇਂ।
ਠੀਕ ਹੈ ਜੀ।
ਹਾਂਜੀ
ਲਓ ਵੀ ਭਰਾਵੋ, ਫਿਲਹਾਲ ਇਹ ਨਗ ਸੀ ਅੱਜ ਵੀਰ ਸਤਨਾਮ ਦੇ ਕੋਲ। ਪਸ਼ੂ ਪਸੰਦ ਆਏ ਹੋਣਗੇ, ਪਸ਼ੂ ਚੰਗੇ ਆ, ਪਰ ਫਿਰ ਵੀ ਤੁਹਾਡਾ ਹੱਕ ਬਣਦਾ ਵੀ ਇੱਥੇ ਆਣ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਵੋ। ਹੋਰ ਕੋਈ ਗੱਲਬਾਤ?
ਸੰਧੂ ਸਾਹਿਬ ਜੀ, ਇੱਕ ਬੇਨਤੀ ਆ ਵੀ ਜਿਸ ਬੰਦੇ ਨੇ ਵੀ ਗਾਂ ਜਾਂ ਮੱਝ ਕੋਈ ਚੀਜ਼ ਲੈਣੀ ਹੋਵੇ, ਪਹਿਲਾਂ ਮੇਰੀ ਵੀਡੀਓ ਚਾਰ ਵੀ ਵੇਖੇ, ਫਿਰ ਸੁਣੇ ਤੇ ਫਿਰ ਮੈਨੂੰ ਕਾਲ ਕਰੇ।
ਹੂੰ
ਤੇ ਬਾਕੀ ਉਹ ਵੀਰ ਕਾਲ ਕਰਿਆ ਕਰੋ ਜਿਹਨੇ ਪਸ਼ੂ ਲੈਣਾ ਹੁੰਦਾ। ਤੁਹਾਨੂੰ ਪਤਾ ਵੀਰ ਜੀ ਸਾਡਾ ਵੀ ਇਹੋ ਮਾਲ ਡੰਗਰ ਦਾ ਕਾਰੋਬਾਰ ਹੈ, ਅਸੀਂ ਚੋਣੀਆਂ ਹੁੰਦੀਆਂ ਸਾਹਮਣੇ ਹੁੰਦੀਆਂ, ਸਾਡੇ ਕੋਲ ਘੜੀ ਮੁੜੀ ਫੋਨ ਨਹੀਂ ਸੁਣੇ ਜਾਂਦੇ। ਤੇ ਗੱਲ ਕਲੀਅਰ ਕਰਕੇ ਫਿਰ ਹੀ ਸਾਡੇ ਕੋਲ ਇੱਥੇ ਆਇਆ ਕਰੋ, ਫਿਰ ਡੰਗਰ ਵੇਖ ਕੇ ਭਾਵੇਂ ਇੱਥੇ ਆਣ ਕੇ ਡੰਗਰ ਦੋ ਡੰਗ ਚੋ, ਤਿੰਨ ਡੰਗ ਚੋ, ਉਹ ਤੁਹਾਡੀ ਵੀਰ ਜੀ ਤੁਸੀਂ ਪੈਸੇ ਦੇਣੇ ਆ, ਕਿਉਂ ਅਸੀਂ ਪੈਸੇ ਲੈਣੇ ਤੁਸੀਂ ਦੇਣੇ ਆ, ਤੇ ਆਪਣੀ ਤਸੱਲੀ ਕਰਕੇ ਖੜਿਆ ਕਰੋ।
ਹੂੰ ਹੂੰ ਆ
ਇਹ 'ਚ ਵੀਰ ਜੀ ਕੋਈ ਗੱਲ ਨਹੀਂ, ਪਰ ਇਹਨਾਂ ਵੀ ਫੋਨ ਉਹ ਵੀਰ ਕਰੋ ਜਿਹਨੇ ਚੋਣੀ ਜਾਂ ਲੈਣੀ ਹੋਵੇ।
ਹੂੰ ਤਾਂ ਦੋਸਤੋ ਇੱਕ ਦੋ ਵਾਰੀ ਪੂਰਾ ਵੀਡੀਓ ਵੇਖ ਲਿਆ ਕਰੋ, ਸਾਈ ਬਿਆਨਾ ਪਾਉਣ ਲੱਗੇ ਕਾਹਲੀ ਨਾ ਕਰਿਆ ਕਰੋ ਤੇ ਸਾਈ ਬਿਆਨੇ ਪਾਏ ਤੋਂ ਬਿਨਾ ਮੇਰਾ ਵੀਰ ਤੁਰਿਆ ਆਉਣਾ ਕਰੋ।
ਜਿਹੜੀ ਗੱਲ ਹੈ।
ਹੱਥ ਜੋੜ ਕੇ ਬੇਨਤੀ ਆ, ਕਈ ਵਾਰ ਨੇੜੇ ਤੇੜੋਂ ਆਣ ਕੇ ਜਿਹੜੇ ਵੀਰ ਕਈ ਪਸ਼ੂ ਲੈ ਜਾਂਦੇ ਆ ਤੇ ਜਿਹੜੇ ਸਾਈ ਬਿਆਨਾ ਨਹੀਂ ਕਰਕੇ ਆਉਂਦੇ ਗੇ, ਉਹ ਵੀ ਖੱਜਲ ਖਰਾਬ ਹੁੰਦੇ ਆ। ਪਸ਼ੂ ਪਸੰਦ ਆਉਣ ਤੋਂ ਬਾਅਦ ਇੱਕ ਵਾਰੀ ਸਾਈ ਬਿਆਨਾ ਆਪਣਾ ਕੋਈ ਕੱਚਾ ਪੱਕਾ ਲਾਗ ਉਹ ਜ਼ਰੂਰ ਕਰ ਲਿਆ ਕਰੋ ਮੇਰਾ ਭਰਾ, ਠੀਕ ਆ ਜੀ। ਉਸ ਤੋਂ ਬਾਅਦ ਤੁਸੀਂ ਵਿਜ਼ਿਟ ਕਰਕੇ ਆਪਣੀ ਜਿਹੜੀ ਆ ਹਾਂ ਜਾਂ ਨਾ ਚੈੱਕ ਯੈਸ ਜਾਂ ਨੋ ਜਿਹੜੀ ਪਾਸ ਹੁੰਦੀ ਹੈ ਜਾਂ ਨਹੀਂ ਹੁੰਦੀ, ਉਹ ਬਾਅਦ ਚ ਗੱਲਬਾਤ ਕਰ ਲਿਆ ਕਰੋ, ਠੀਕ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।